ਆ ਵੀ ਲਾ ਦੇ।
ਹੋ ਗਿਆ ਉਹ ਵਿੱਚ।
ਪਾਣੀ ਲਿਆ, ਪਾਣੀ, ਪਾਣੀ, ਪਾਣੀ।
ਆ ਗਿਆ, ਆ ਗਿਆ।
ਚੱਲ ਗਾ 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 ਲੱਗੀ ਜਾ ਪਾਣੀ ਲੈ।
ਗਾਂਹ ਗਾਂਹ ਪਾਣੀ ਅੱਗੇ ਲਿਆਓ, ਪਾਣੀ ਅੱਗੇ ਕਰੋ।
ਅਗਲੇ ਚ
ਅੱਗੇ ਲਿਆਓ ਪਾਣੀ ਅੱਗੇ। ਇੱਥੇ ਠੋਕੋ ਪਾਣੀ। ਵਿੱਚ ਨਾ ਵੜ ਜਾ ਤੂੰ, ਭੱਜਿਆ ਨਹੀਂ ਜਾਣਾ ਈ। ਉਹ ਪਾਣੀ ਸੱਟੋ, ਪਾਣੀ। ਉਹ ਪਾਣੀ ਸੱਟੋ ਇੱਥੇ। ਸੱਟ ਸੱਟ ਪਾਣੀ ਭਾਊ, ਸੱਟ। ਉਹ ਪਾਣੀ ਲਿਆਓ ਇੱਥੇ। ਉਹ ਪਾਣੀ ਲਿਆਓ ਇੱਥੇ ਯਾਰ।
ਪਾਣੀ ਲਿਆਓ ਮਾੜਾ ਜਿਹਾ। ਆ ਪਾਣੀ ਰੱਖਾ ਝਾਂਬੜਾ ਲੈ ਸਾਰੇ।
ਓਏ ਇੱਥੇ ਆਓ, ਇੱਥੇ ਝਾਂਬੜਾ ਲਿਆਓ।
ਇੱਥੇ ਕੰਟਰੋਲ ਹੋ ਸਕਦੀ ਥੋੜੀ ਜੀ ਆ।
ਉਹ ਫੜੋ ਫੜੋ, ਨੱਪਾ ਛਾਪਾ ਮੈਨੂੰ ਫੜਾਓ।
ਲਾਈ ਜਾਂਦੇ ਗੇੜੇ ਹੱਲਾਂ ਦੇ, ਹੋ ਜਾਣੀ ਕੰਟਰੋਲ ਤੇ। ਹਾਂ ਹਾਂ, ਸੜਕ ਨਾਲ ਲੱਗੀ ਕਦੇ ਨਾ। ਨਹੀਂ ਨਹੀਂ, ਅੱਗੇ ਕਣਕ ਖੜੀ ਲਾਈ ਜਾਂਦੇ ਗੇੜੇ ਹਜੇ ਕਣਕ ਨਹੀਂ। ਇਹਨਾਂ ਦੀ ਸਾਰੀ ਖੜੀ ਵਿਚਾਰਾ ਜੱਗੀ ਓਏ, ਇਹ ਆਪਣਾ।
ਘਰੋਂ ਘਰੋਂ ਕੱਢ ਲੈ, ਘਰੋਂ ਦੀ, ਘਰੋਂ ਕੱਢ।
ਵਾਹ ਮੇਰੇ ਮਾਲਕਾ, ਪੰਜ ਕਿੱਲੇ ਨਾੜ ਸੜ ਗਿਆ ਜੱਟ ਦਾ। ਵਿਚਾਰੇ ਦੇ ਸੱਟ ਲੱਗੀ ਵੀ ਘਰੇ ਗੋਡੇ ਦਾ ਆਪਰੇਸ਼ਨ ਹੋਇਆ। ਉਹ ਬਸ ਕਰੋ, ਉਹ ਬਸ ਕਰੋ, ਰੁਕ ਜਾਓ। ਓਏ ਇੱਧਰ ਮਾਰ ਆਇਆ ਨੂੰ ਕਰਕੇ। ਉਹ ਬਾਹਰ ਰੁਕ ਜਾ। ਵੇਖੀ ਆ ਗੰਦਰਾ, ਉਹ ਬਸ ਕਰ, ਬਸ ਕਰੋ। ਅਨੇ ਬਸ ਕਰੋ, ਨਹੀਂ ਬਸ ਬੁੱਝ ਗਈ, ਬੁੱਝ ਗਈ।
ਆਹੋ ਵੇਖਿਆ ਨਾ, ਨਾੜ ਤੋਂ ਹੀ ਵੇਖ ਲਾ ਅੱਗ ਲੱਗੀ ਤੇ ਸੇਮ ਨਾਲ ਹੀ ਟੱਪ ਗਈ। ਸੜਕ ਉਹਨੇ ਐਂ ਟਪਾਈ ਸੀ ਜਿਵੇਂ।
ਕਿਸਮਤ ਹੀ ਮਾੜੀ ਵਿਚਾਰੇ ਦੀ।
ਮੈਂ ਜਾਣਾ ਪਿੰਡ ਨੂੰ ਚਾਹੀਦਾ ਸਾਰੇ ਨੂੰ ਜਿੰਨੇ।
ਓਏ ਉਹ ਵੀ ਮੇਜਰ ਦੀ ਵਿਚਾਰੇ ਦੀ ਘਰੇ ਉਹ ਸੱਟ ਲੱਗੀ ਵੀ ਗੋਡੇ ਦਾ ਆਪਰੇਸ਼ਨ ਹੋਇਆ ਹੈ ਵਿਚਾਰੇ ਦਾ। ਕਿੱਲਾ ਕੁ ਥਾਂ ਦੇ, ਕਿੱਲਾ ਕੁ ਤੇ ਸੜ ਗਈ। ਨਹੀਂ ਵੱਢੀ ਕਦੋਂ ਏ?
ਆ ਵੀ ਕਿੰਨੀ ਆ।
ਸੰਮੇ ਤਾਂ ਵੱਢ ਲਈਏ।
ਆ ਰਾਣੇ ਕੀ
ਆ ਰਾਣੇ ਦੀ ਇੱਧਰ ਪਿੰਡ ਪੈ ਗਿਆ ਭੱਜ ਕੇ।
ਤੇਰੇ ਪਿੰਡ ਨੇ।
ਰੱਬ ਦਾ ਮੁੱਖ ਥੋੜਾ ਕਿੰਨਾ
ਹੂੰ
ਆਹ ਖਿੱਚ ਲੰਮੀ ਹਾਂ
ਤੇ ਕੰਜਰ ਕਿਸੇ ਨੇ ਸੜਕ ਤੋਂ ਬੀੜੀ ਲਾਈ ਸੱਟੀ, ਉਂਝ ਅੱਗ ਨਹੀਂ ਮੱਚਦੀ ਐਵੇਂ।
ਮੈਂ ਨਾ ਇਹ ਕਿਹੜੀ ਅੱਗ ਬੱਤੀ ਲੱਗੀ ਮੈਂ
ਇਹ ਕੁੜੀ ਆ ਭਈਏ ਭੁਈਏ ਕੁਲਫੀਆਂ ਵਾਲੇ ਲੰਘਦੇ ਆ ਨਾ, ਕੁੜੀਆਂ ਲਗੇ ਲਗੇ ਜਾਂਦੇ ਸੱਟ ਜਾਂਦੇ। ਹੋਰ ਉੱਥੇ ਕੋਈ ਚੱਕਰ ਹੀ ਨਹੀਂ ਹੈਗਾ ਕੋਈ ਅੱਗ ਸੱਟਣ ਵਾਲਾ, ਕੋਈ ਨਾ ਤੇ ਤਾਰ ਥੱਲੇ ਨਾ ਉਹ ਗੱਲ ਉੱਥੇ ਕੋਈ।
ਕੋਈ ਰੂੜੀ ਨਾਲ ਯਾਰ ਕੀ ਮਰਜ਼ੀ ਹੋ ਗਿਆ।
ਅੱਗੇ ਉਹ ਗਰੀਬ ਦੇ ਸੱਟ ਲੱਗੀ ਵੀ ਘਰੇ ਮੰਜੀ ਤੇ ਪਿਆ ਆ, ਦੱਸ ਮੰਜੀ ਤੇ ਪੈਣ ਕਰਕੇ ਜਾਂ ਕਣਕ ਇੰਨੀ ਲੇਟ ਹੋ ਗਈ, ਨਹੀਂ ਤੇ ਉਹਨੇ ਤੇ ਵੱਢ ਲੈਣੀ ਉਹਨੂੰ ਕਦੇ ਦੀ। ਹੁਣ ਮੈਂ ਉਦੋਂ ਦਾ ਜਾਣਾ, ਮੈਂ ਕਿਹਾ ਵੱਢ ਲਾ, ਕੋਈ ਬੰਦੇ ਨੂੰ ਲਾ ਲੂਗੇ ਨਾ, ਵਢਾ ਦੇ ਕਣਕ ਕੱਚੀ ਪੱਕੀ ਉੱਥੇ ਸੱਟ ਦੇ ਵੱਢ ਕੇ। ਵਾਹ ਮੇਰੇ ਮਾਲਕ, ਉਹ ਨਾ ਖਲਾਰ ਗਾ ਯਾਰ। ਪੈ ਗਿਆ ਪਿੰਡ ਟੁੱਟ ਗਏ, ਪਿੰਡ ਸੂਦਾਂ ਦੇ ਵਿੱਚ ਅੱਗ ਲੱਗ ਗਈ ਸੱਜਣੋ। ਉਹ ਸੜਕ ਵਾਲੇ ਬੰਨੇ ਲੱਗੀ, ਪਤਾ ਨਹੀਂ ਕਿਸੇ ਨੇ ਬੀੜੀ ਬੂੜੀ ਕੁੜੀ ਹਵੇ ਨੇ ਸੜਤੀ ਜਾਂ ਕਿਵੇਂ ਆ। ਇਹ ਕੰਮ ਇਹ ਬੀੜੀ ਕਿਸੇ ਨੇ ਸੱਟੀ, ਇਹ ਕੁੜੀ ਹਵੇ ਪੀ ਕੇ ਗੰਦ, ਕੁੜੀ ਹਵੇ ਅਮਲੀ ਮਰੇ ਪਏ ਨੇ ਕੰਜਰ। ਪੈ ਗਿਆ ਪਿੰਡ ਟੁੱਟ ਕੇ, ਚੱਲ ਫੇਰ ਵੀ ਮਹਾਰਾਜ ਦੀ ਘੜੀ ਨੂੰ। ਆ ਬਸ ਕਰੋ ਨਾ ਵਾਓ ਸਾਰਾ ਯਾਰ। ਪੈਰ ਮੱਚ ਗਏ ਓਏ, ਪੈਰ ਸੜ ਗਏ ਥੱਲੇ ਸਾਰੇ, ਪੈਰੋਂ ਨੰਗੇ ਲਗੇ ਫਿਰਨੇ ਆ। ਕੁੜੀ ਹਵੇ ਛਾਲੇ ਹੋ ਗਏ ਪੈਰਾਂ ਦੇ ਵਿੱਚ ਕਿੱਡੇ ਕਿੱਡੇ।
ਵੀਡੀਓ ਬਣਾਈ ਕੱਲ ਨੂੰ ਮੈਂ ਕਿਹਾ ਕੋਈ ਪ੍ਰੂਫ ਵੀ ਵਿਖਾਉਣਾ ਪੈਣਾ ਸਰਕਾਰ ਕਿਸੇ ਨੂੰ, ਕੋਈ ਮਿਲ ਮੁਲ ਹੀ ਜਾਵੇ ਥੋੜਾ ਬਲਾ। ਕੁੜੀ ਹੋਵੇ ਪੈਰ ਹੀ ਸੜ ਗਏ ਸਰ, ਉਹ ਪੈਰ ਹੀ ਸੜ ਗਏ ਨੇ ਧੀ ਦੀ ਲੰਨ ਮਾਰੇ।
ਹੈਂ fire ਕੁੜੀ ਆਵੇ ਅੱਗ ਇੱਧਰ ਮੇਰੇ ਦਾ ਬਾਹਾਂ ਸੜ ਗਈਆਂ ਭੈਣ ਚੋਦ ਦੀਆਂ।
ਮੈਂ ਤਾਂ ਪੈਰੋਂ ਨੰਗਾ ਹੀ ਆ, ਉਹ ਚੱਪਲਾਂ ਹੀ ਪਿੱਛੇ ਰਹਿ ਗਈਆਂ ਮੇਰੀਆਂ, ਛਾਲੇ ਪੈ ਗਏ ਪੈਰਾਂ 'ਚ।
ਸੇਕ ਬੜਾ ਸੀ ਸਾਲਾ ਦੇ, ਸੇਕ ਹੈ ਬਹੁਤ ਸੀ ਯਾਰ, ਹਵਾ ਸੀ ਨਾ।
ਪਿੰਡ ਪੈ ਗਿਆ, ਨਹੀਂ ਤਾਂ ਗਈ ਸੀ ਅੱਗ।
ਹਾਂ ਲੈ ਗਈ ਸਾਰੀ ਹਵੇਲੀਆਂ ਤੱਕ ਗਈ
ਹੈਂ ਗਈ ਸੀ
ਇਹ ਸਰਪੰਚ ਨਹੀਂ ਦੇ ਨਾ ਰਾਹ ਕੋਲੋਂ ਘੇਰੀ
ਇਹਦਾ ਪਿੰਡ ਭੈਣ।
ਤੇ ਆ ਉੱਥੇ ਰੁਕਣੀ ਜਾ ਕੇ।
ਨਹੀਂ ਰੁਕਣੀ ਬੰਦੇ, ਹਵਾ ਤੇਜ਼ ਸੀ, ਨਹੀਂ ਰੁਕਣੀ, ਨਹੀਂ ਨਹੀਂ ਰੁਕਣੀ।
ਜਦੋਂ ਤੇਜ਼ ਹੋਵੇ ਨਾ ਰਾਹ ਰੂਹ ਲੰਘ ਜਾਂਦੀ ਏ।
ਆਹ ਰਾਹ ਰੂ ਚੱਪੀ ਜਾਂਦੀ ਇਹਦੇ।
ਵਾਕਈ
ਇਹ ਕਿਹੜੇ ਆਪਣੇ ਪਿੰਡ ਵਾਲੀ ਸੜਕ ਲਾ ਇੱਥੇ ਕਰਕੇ ਲੜ ਲੁੜ ਕੇ ਮਸ਼ੀਨ ਲਾਈ ਦੀ ਛੇਤੀ ਛੇਤੀ ਤੇ ਹੋਰ ਆੜਤੀਆਂ ਦੇ ਪੱਕ ਲੈਂਦੇ ਹੋ ਪੱਕ ਲੈਂਦੇ ਹੋ।
ਤੈਨੂੰ ਤਾਂ ਦੱਸੀ ਜਾਣਾ ਇਹ ਇਹਨੇ ਲਾਈ ਏ।
ਤੂੰ ਮੰਨਣਾ ਨਹੀਂ,
ਹਾਂ,
ਪਾਪਾ ਸਾਨੂੰ ਕੱਲ ਗਾਲਾਂ ਕੱਢੇ।
ਆਹ ਟੈਂਕੀ ਮੈਂ ਨਾ ਪਾਣੀ ਦੀ ਉਦੋਂ ਦੀ ਭਰੀ,
ਮੈਂ ਕਿਹਾ ਮੈਂ ਪਰਸੋਂ ਬੀੜੀ ਪੀਂਦਾ ਬੰਦਾ ਵੇਖਿਆ ਹੀ, ਤੇ ਮੈਂ ਕਿਹਾ ਤੂੰ ਫੇਰ ਕੱਲ ਨੂੰ ਗਾਲਾਂ ਕੱਢ।
ਇਹ ਜਿਹੜੇ ਸਾਈ ਨੇ ਨਾ ਇਹਦੇ ਵਿੱਚ ਬਾਹਰ ਪੈਂਦੇ ਕੁੜੀਆਂ ਨਾਲ ਬੀੜੀ ਬਾਲਦੇ ਨੇ।
ਬੀੜੀ ਪੀਂਦੇ ਨੇ,
ਮੈਂ ਨਾ ਕਈ ਵਾਰ ਕਿਹਾ ਭੈਣ ਹੀ ਜਾਓ ਬਾਹਰ ਤਾਂ ਬਹਿਣਾ, ਬੀੜੀ ਤੇ ਨਾ ਬਾਲੋ, ਹੁਣ ਸਾਨੂੰ ਬਾਹਰ ਨਹੀਂ ਆਉਂਦਾ।
ਹੁਣ ਨਹੀਂ ਆਉਂਦੀ ਧੀ ਦੀ ਨਾ।
ਮੈਂ ਪਹਿਲਾਂ ਹੀ ਭਰ ਕੇ ਰੱਖੀ ਹੋਈ ਘਰੇ ਟੈਂਕੀ। ਮੈਂ ਕਿਹਾ ਕੁੜੀ ਦਾ ਕੰਮ ਅੱਜ ਕੱਲ੍ਹ ਇਹੋ ਜਿਹਾ ਚੱਲਦਾ, ਮੈਂ ਕਿਹਾ ਭੱਜ ਕੇ ਬੰਦਾ ਵਿੱਚ ਤੇ ਗਾਂਹ ਵੜ ਜਾਂਦਾ ਤੇ ਨਹੀਂ।
ਆਹ ਸਾਰਿਆਂ ਨਾਲ ਸਿਰੇ ਦਾ ਸੰਦੀ। ਮੈਂ ਤਾਂ ਉੱਥੇ ਰੋਲਾ ਪਾਉਣਾ, ਛਾਪੀਆਂ ਛੂਪਿਆਂ ਨਾਲ ਨਹੀਂ ਪੁੱਜਣੀ, ਬੰਦਾ ਤਾਂ ਵੀਹ ਫੁੱਟੋਂ ਦੂਰੋਂ ਕੁੜੀ ਸੇਕ ਪੈਂਦਾ, ਇਹ ਐਂਦਾ ਜਾਂਦਾ ਪਾਣੀ ਮਾੜਾ ਮੋਟਾ ਨੇੜੇ।
ਸਹੀ ਗੱਲ ਏ,
ਨਹੀਂ ਇਹ ਨਾ ਪਿੰਡ ਨੂੰ ਸਾਰਿਆਂ ਨੂੰ ਹਲਾ ਕਰਨਾ ਚਾਹੀਦਾ, ਗਰੀਬ ਦਾ ਨਾ ਵਿਚਾਰਾ ਤੋਂ ਤਾਂ ਅੱਗੇ ਔਖਾ, ਹੋਰ ਆਪਰੇਸ਼ਨ ਉੱਤੋਂ ਆਇਆ ਵਿਚਾਰੇ ਦਾ ਚਾਲੀ ਪੰਜਾਹ ਹਜ਼ਾਰ ਅੱਗੇ ਲੱਗ ਗਿਆ, ਉਹਦੀ ਕਣਕ ਸੜ ਗਈ।
ਔਖਾ ਵਿਚਾਰਾ,
ਇਹਨੂੰ ਦੇਣੇ ਪਿੰਡ ਨੂੰ ਦੇਣਾ ਪਤਾ ਨਹੀਂ ਦਾ ਕਣਕ ਸੜ ਗਈ।
ਰੁਪਈਆ ਪੰਜਾਹ ਹਜ਼ਾਰ ਲੱਗਦਾ, ਡੱਗ ਕੇ ਵਿਚਾਰੇ ਨੇ ਸੱਟ ਲਵਾ ਲਈ। ਹੈਂ ਨਹੀਂ, ਇਹ ਵੀ ਮੇਜਰ ਦੀ ਆਹੋ ਆ ਖੜੀ ਆ, ਇਹ ਜਿੰਨੀ ਖੜੀ ਹੈ ਨਾ ਇਹਦੀ ਰਹਿ ਗਈ ਬਸ, ਬਾਕੀ ਵੱਢ ਲਈ ਸਾਰਿਆਂ ਨੇ।
ਅੱਛਾ ਉਹਦਾ ਐਕਸੀਡੈਂਟ ਹੋ ਗਿਆ। ਨਹੀਂ ਉਹ ਮੰਡੀੋਂ ਹੀ ਉਦੋਂ ਦਿਆ ਸੀ ਨਾ।
ਫੇਰ ਵੀ ਚਲੋ
ਉਹ ਆਈ ਸੜਕ ਤੋਂ ਕੁੜੀ ਹੋਵੇ ਭਾਈ, ਕਿਸੇ ਕੰਜਰ ਨੇ ਕੀ ਕੀਤਾ
ਨਾਲੋਂ ਲੱਗੀ, ਪਤਾ ਨਹੀਂ ਸ਼ਰਾਰਤ ਕੀਤੀ, ਇੱਕ ਬੇੜੀ ਬੂੜੀ ਸੱਟੀ ਫਿਰਦੇ ਨੇ ਕੁਲਫੀਆਂ ਕਲਫੀਆਂ ਵਾਲੇ ਵੀ।
ਇਹ? ਇਹੋ ਹੀ ਅੱਜ ਕੱਲ੍ਹ ਇਹੋ ਕੁਛ ਹੀ।
ਆ ਕੁਲਫੀਆਂ ਕਲਫੀਆਂ ਵਾਲੇ ਫਿਰਦੇ ਤੇ ਇਹਨਾਂ ਲੋਕਾਂ ਨੂੰ ਕੋਈ ਨਹੀਂ ਅਕਲ। ਇਹ ਉਧਰ ਐਮਪੀ ਜਾਈਦਾ ਨਾ ਤੇ ਫਿਰ ਕੰਮ ਖਰਾਬ ਹੋ ਜਾਂਦਾ। ਮੈਂ ਨਾ ਉਹ ਤੋਂ ਟਰੈਕਟਰ ਉਹ ਜਦੋਂ ਉੱਥੇ ਅੱਗ ਤੇਜ਼ ਹੋ ਗਈ ਫਿਰ ਮੈਂ ਆ ਪਹਿਲੂ ਆਈ ਮਾਂ ਆ ਇੱਧਰ।
ਉਹ ਯਾਰ ਮੈਂ ਆਖਿਆ ਇੱਧਰ ਚੱਲੀਏ ਆਪਾਂ, ਅੱਗੋਂ ਆਈਏ, ਉੱਧਰ ਕੀ ਫਾਇਦਾ, ਇੱਥੇ ਪੁੱਠਾ ਠੇਕ ਪੈਣ ਲੱਗ ਪਿਆ। ਜਦੋਂ ਇੱਥੇ ਆ ਗਈ ਮੈਂ ਕਿਹਾ ਗਈ ਹੋਈ।
ਪਿੰਡ ਪੈ ਗਿਆ, ਟੁੱਟ ਕੇ ਬਚ ਗਿਆ, ਬਚਾਅ ਹੋ ਗਿਆ।
ਉਹ ਆਪਾਂ ਆਲੂ ਲੈ ਕੇ ਪਾਏ ਹੋਏ ਨਹੀਂ, ਆਲੂ ਲੈ ਕੱਢਣੇ ਸੀ ਅਜੇ।
ਠੀਕ ਹੈ, ਕੁੜੀ ਹੈ ਪੈਰ ਹੀ ਸੜ ਗਏ ਸਾਰੇ ਵਿੱਚ ਵੜ ਵੜ ਕੇ, ਕਿੱਧਰ ਕੁੜੀ ਹੈ ਵੇ ਤੇ। ਨਹੀਂ ਫਿਰ ਵੀ ਚੱਲ ਮਾੜਾ ਇੰਨਾ ਕੁ ਤਾਂ ਹੋਇਆ ਜਾਨ, ਪਰ ਚਲੋ ਫਿਰ ਵੀ ਅਗਾਂ ਇਹਦੀ ਆ ਰਹਿ ਹੀ ਜਾਂਦੀ ਗਈ ਆ ਮੈਂ ਸਾਰੀ ਖੜੀ ਜਾਂਦੀ ਇੱਧਰ ਨੂੰ। ਆ ਮੇਜਰ ਦੀ ਇਹ ਵੀ ਆ ਵੀ ਮੇਜਰ ਦੀ।
ਓਨੀ ਓਨੀ ਉੱਠਦੀ।
ਆਹ ਧੋਤੀ ਪਈ ਨਾਲੇ ਸਾਰੀ ਅਜੇ। ਲੋੜ ਹੀ ਨਹੀਂ ਤੇ ਪਤਾ ਹੀ ਨਹੀਂ ਚੰਗਿਆੜੀ ਜੀ ਦਾ ਉਹ। ਲਗਾ ਦਿਓ ਸਾਰੇ ਟਰੈਕਟਰ, ਕੋਈ ਨਹੀਂ ਹੁੰਦਾ। ਆਲੇ ਦੁਆਲੇ ਮਾਰਦੇ ਸਾਈਡਾਂ ਹੀ।
ਚਲੋ ਕੋਈ ਨੀ, ਜੋ ਹੁਣ ਹੋ ਗਿਆ, ਕੀ ਬੰਦਾ।
ਇਹ ਤਾਂ ਸ਼ੁਕਰ ਕਰ ਮੈਂ ਨਾ ਕਰਕੇ ਦੁਨੀਆ ਪੈ ਗਈ।
ਪਿੰਡ ਪੈ ਗਿਆ, ਪਿੰਡ ਪੈ ਗਿਆ, ਭੱਜ ਗਿਆ।
ਦੂਰ ਵੀ ਕੰਮ ਨਹੀਂ ਚੱਲਣਾ।
ਪਿੰਡ ਨੇੜੇ।
ਇੰਤਜ਼ਾਮ ਹੈਗਾ ਇਲਾਕੇ ਥੋੜਾ ਜਿਹਾ।
ਪਾਣੀ ਦਾ ਪੈਂਦਾ ਪੂਰ ਨਾਲ ਮੈਂ ਇਹਨਾਂ ਟਰੈਕਟਰ ਕਿਸਾਨ ਨਾਲ ਇਹਦੇ ਬੰਦੇ ਅੱਗੇ ਜਾ।
ਚਲੋ ਮਹਾਰਾਜ ਨੇ ਰੱਖ ਲਿਆ। ਕਿੱਲਾ ਥਾਂ ਸੜ ਗਿਆ ਪਿਛਲੇ ਬੰਨੇ, ਦੋ ਤਿੰਨ ਕਿੱਲੇ ਮੰਨ ਕੇ ਚੱਲ ਨਾਲ ਸੜ ਗਿਆ।
ਐਵੇਂ ਲੱਗਦਾ ਇੰਨਾ ਇੰਨਾ ਆਪਾਂ ਕਿੱਥੇ ਆਪਾਂ ਲਾਗੇ ਜਾ ਸਕਦੇ ਹਾਂ।
ਅਜੇ ਉਹਨੇ ਵੀ ਛੱਡਿਆ ਵੀ ਘੱਟ।
ਇੱਥੇ ਮਾਰਦੇ ਸਾਰੀਆਂ ਥਾਵਾਂ ਤੇ। ਨਿਕਲਦਾ ਨਿਕਲਦਾ ਜੇ ਆਏ ਤੇ ਆਓ ਉਥੇ ਉਹਨੂੰ ਗੇੜੇ ਲਾ ਦੇਣਾ ਜੇ ਆਓ।
ਆ ਕਣਕ ਸੜੀ ਦੀ ਬਣਾ ਕੇ ਪਾਈ ਆ ਯਾਰ, ਜੇ ਗਰੀਬ ਨੂੰ ਕੋਈ ਮਿਲ ਜਾਏ ਤਾਂ।
ਉਹ ਮੁੰਡਾ ਖੇਆ ਖੇਡੀ ਯਾਰ, ਪਾਈਪ ਖੇਡਦੇ। ਨਾ ਨਾ, ਰਹਿਣ ਦੇ, ਰਹਿਣ ਦੇ।